ਸਾਡੀ ਨਾ ਵਿਚਾਰੀ ਇਹ ਬਿਮਾਰ ਹੋ ਗਈ। ਰੋਜ਼ੀ ਲਈ ਇਹਦੇ ਗਲੂਕੋਸ਼ ਲਾਇਆ। ਆਹ ਡਾਕਟਰ ਵਿਚਾਰਾ ਮਿਲਿਆ ਨਹੀਂ, ਉਹ ਕਹਿੰਦਾ ਮੈਂ ਅੱਜ ਜਾਣਾ ਕਿਤੇ। ਮੈਂ ਕਿਹਾ ਤੂੰ ਮੈਨੂੰ ਟੀਕੇ ਦੇ ਦੇ, ਮੈਂ ਘਰੇ ਲਾ ਲੂੰਗਾ। ਹੁਣ ਇਹਦੇ ਮੈਂ ਲਾਈ ਡਰਿਪ, ਫਰਕ ਤਾਂ ਹੈਗਾ। ਵਿਹਲੇ ਬੈਠੇ ਮੈਂ ਚੱਲ ਲਾ ਦਈਏ ਇਹਦੇ, ਕੱਲ੍ਹ ਨਾਲ ਤਾਂ ਬਹੁਤ ਫਰਕ ਆ। ਉਦੋਂ ਮੈਂ ਕਿਹਾ ਨਾਲੇ ਨਾਲ ਬੁੱਕ ਪੜ੍ਹ ਰਹੇ ਸੀ। ਆਹ ਬੁੱਕ ਜ਼ਰੂਰ ਪੜ੍ਹਿਓ, ਇਹਦੇ 'ਚ ਤੁਹਾਨੂੰ ਤੇਰੇ ਮਨ ਦੀਆਂ ਸ਼ਕਤੀਆਂ, ਮਤਲਬ ਕਿ ਜਿਵੇਂ ਆਪਾਂ ਕਹਿ ਦਿੰਦੇ ਹਾਂ ਜੇਤੂ ਮਨ ਦੀ ਗੱਲ ਕਰਦੀ ਹੈ ਬੁੱਕ। ਜਿਵੇਂ ਕਈ ਕਹਿ ਦਿੰਦੇ ਨੇ ਇਹ ਨਹੀਂ ਹੁੰਦਾ, ਇਹ ਕਹਿੰਦੀ ਵੀ ਹੁੰਦਾ, ਤੁਹਾਡੇ ਮਨ ਦੇ ਅੰਦਰ ਨਾ ਸ਼ਕਤੀਆਂ ਨੇ, ਜੇ ਤੁਸੀਂ ਇਹ ਸੋਚ ਲਓ ਵੀ ਇਹ ਹੋਊਗਾ ਤਾਂ ਹੋਊਗਾ। ਇਹ ਚੀਜ਼ਾਂ ਨੇ ਇਹਦੇ ਵਿੱਚ। ਅਤੇ ਨਾਲੇ ਮੈਂ ਕਿਹਾ ਨਾਲ ਨਾਲ ਇਹਨੂੰ ਕਰ ਲੈਂਦੇ, ਕਿਉਂਕਿ ਹੁਣ ਮੈਂ ਫੇਸਬੁੱਕ ਤਾਂ ਇੰਸਟਾ ਬਹੁਤ ਘੱਟ ਦੇਖਦਾ, ਪਰ ਅਪ ਰੀਲਾਂ ਅਪਲੋਡ ਜ਼ਰੂਰ ਕਰਦਾ ਡੇਲੀ, ਪਰ ਮੈਂ ਉਂਝ ਬਹੁਤ ਘੱਟ ਚੀਜ਼ ਦੇਖਦਾ। ਨੌਲੇਜ ਵਾਲੀ ਚੀਜ਼ ਦੇਖਣੀ ਉਹੀ ਦੇਖਣੀ ਹੈ ਬਸ। ਫਿਰ ਇਹ ਬੁੱਕ ਮੇਰੇ ਮਿੱਤਰ ਨੇ ਮੈਨੂੰ ਦਿੱਤੀ, ਕਹਿੰਦਾ ਤੂੰ ਇਹ ਪੜ੍ਹੀ। ਹੁਣ ਮੈਂ ਇਹਨੂੰ ਰੋਜ਼ ਪੜ੍ਹਦਾ। ਕਿੰਨੀਆਂ ਦੋ ਇੱਕ ਦੋ ਹੋਰ ਲਿਆਂਦੀਆਂ ਹੋਈਆਂ ਨੇ, ਉਹ ਪੜ੍ਹਨੀ ਆ। ਇਹਦੇ ਨਾਲ ਨਾਲ ਇਹਦੀ ਵਿਚਾਰੀ ਦਾ ਚੱਲੀ ਜਾਂਦਾ। ਇਹ ਬੁੱਕ ਪੜ੍ਹਨ ਨਾਲ ਨਾ ਮੈਨੂੰ ਬਹੁਤ ਕੁਛ ਪਤਾ ਲੱਗਿਆ, ਜਿਹਦੇ 'ਤੇ ਮੈਂ ਹੁਣ ਮੈਨੂੰ ਲੱਗਦਾ ਮੈਂ ਪੰਦਰਾਂ ਕੁ ਦਿਨ ਹੋ ਗਏ ਬਹੁਤ ਕੁਝ ਚੀਜ਼ਾਂ ਫੋਲੋ ਕੀਤੀਆਂ। ਵੀ ਮੈਂ ਕਿਸੇ ਨਾਲ ਵੀ ਜ਼ਿਆਦਾ ਗੱਲਾਂ ਬਾਤਾਂ ਨੋ ਵੇ, ਕਿਉਂਕਿ ਲੋਕ ਜਿੱਦਦੇ ਆ। ਜੇ ਤੁਸੀਂ ਕੋਈ ਗੱਲ ਕਰੋ ਲੋਕ ਜਿੱਦਦੇ ਆ। ਆਪਾਂ ਜਿੱਦਦੇ ਨਹੀਂ, ਆਪਾਂ ਨੂੰ ਜਿੱਦਣਾ ਨਹੀਂ ਚਾਹੀਦਾ ਕਦੇ ਵੀ ਜ਼ਿੰਦਗੀ 'ਚ। ਜੇ ਤੁਹਾਡੀ ਕੋਈ ਨਹੀਂ ਗੱਲ ਮੰਨਦਾ, ਚੁੱਪ ਹੋ ਜਾਓ ਬਸ। ਹੋਰ ਇਹਨੂੰ ਪੜ੍ਹਿਆ ਕਰੋ, ਬੁੱਕਾਂ ਜਿੰਨੀਆਂ ਪੜ੍ਹਾਂਗੇ ਉਨਾ ਫਾਇਦਾ ਆਪਾਂ ਨੂੰ। ਇਹ 'ਚ ਇਹ ਬੁੱਕ 'ਚ ਇੱਕ ਚੀਜ਼ ਦਿੱਤੀ ਉਹਨਾਂ ਨੇ, ਇਹ ਸਮਝਾਇਆ ਵੀ ਤੁਹਾਡੇ ਅੰਦਰ ਜੋ ਸ਼ਕਤੀਆਂ ਨੇ ਤੁਸੀਂ ਸੋਚ ਵੀ ਨਹੀਂ ਸਕਦੇ। ਤੁਸੀਂ ਆਪਣੀ ਬੋਡੀ ਨੂੰ ਰਾਤ ਨੂੰ ਸੌਣ ਲੱਗੇ ਜੋ ਵੀ ਕਹਿ ਦਿਓ ਕਿ ਮੈਂ ਸਵੇਰੇ ਆਹ ਕਰਨਾ, ਮੈਂ ਸਵੇਰੇ ਪੰਜ ਵਜੇ ਉੱਠਣਾ, ਸਵੇਰੇ ਚਾਰ ਵਜੇ ਉੱਠਣਾ, ਜਾਂ ਮੈਂ ਆਹ ਕੰਮ ਹੋਣਾ, ਤਾਂ ਤੁਹਾਡਾ ਉਹ ਆਦੇਸ਼ ਮੰਨੂਗੀ, ਉਹ ਸਵੇਰੇ ਹੋਊਗਾ ਹੀ ਹੋਊਗਾ। ਮੈਂ ਉੱਦਣ ਦਾ ਇਹ ਚੀਜ਼ 'ਤੇ ਟੋਪਿਕ 'ਤੇ ਮੈਂ ਰੋਜ਼ ਨਾ ਉਹ ਕਰ ਰਿਹਾ, ਰਾਤ ਨੂੰ ਕਹਿ ਕੇ ਉਸ ਤਕਰੀਬਨ ਸੱਤਰ ਪਝੱਤਰ ਪਰਸੈਂਟ ਤਾਂ ਹੁਣ ਹੋ ਰਿਹਾ। ਮੈਂ ਇਹ ਨਹੀਂ ਕਹਿੰਦਾ ਵੀ ਮੈਂ ਕਹਿੰਦਾ ਮੈਂ ਸਵੇਰੇ ਗੱਡੀ ਲੈਣੀ, ਤੈਨੂੰ ਗੱਡੀ ਮਿਲ ਜੂ, ਜੇ ਮਿਹਨਤ ਕਰਾਂਗੇ ਤਾਂ ਗੱਡੀ ਵੀ ਮਿਲ ਜੂ ਜਾਂ ਫਲਾਣਾ ਚੀਜ਼ ਹੈ ਨਾ। ਪਰ ਜਿਵੇਂ ਸਵੇਰੇ ਉੱਠਣਾ, ਲੋਕਾਂ ਨਾਲ ਨਾ ਜਦੋਂ ਤਾਂ ਤੁਹਾਡਾ ਦਿਮਾਗ ਐਂ ਸਹੀ ਰਹਿੰਦਾ। ਨਹੀਂ ਤਾਂ ਜਿਵੇਂ ਅੱਜ ਕੱਲ੍ਹ ਇਲੈਕਸ਼ਨ ਚੱਲ ਰਹੀ ਹੈ, ਲੋਕ ਬਹੁਤ ਜਿੱਦਦੇ ਨੇ ਇੱਕ ਦੂਜੇ ਨਾਲ, ਮੇਰਾ ਐਂ ਨਹੀਂ, ਮੈਂ ਐਂ ਨਹੀਂ, ਮੈਂ ਉਹ ਫਲਾਣਾ ਜਿੱਤੂ। ਬੁੱਕਾਂ ਮੈਂ ਤਾਂ ਕਹਿੰਦਾ ਵੀ ਇਹ ਚੀਜ਼ ਮੇਰਾ ਵੀਰ ਇੱਕ ਵਾਰੀ ਇਹ ਜ਼ਰੂਰ ਬੁੱਕ ਪੜ੍ਹਿਓ, ਤੁਹਾਨੂੰ ਤੁਹਾਡੇ ਅੰਦਰ ਦੀਆਂ ਸ਼ਕਤੀਆਂ ਪਤਾ ਲੱਗੂ ਵੀ ਤੁਹਾਡੇ ਮਨ ਦੇ ਅੰਦਰ ਕਿੰਨੀ ਸ਼ਕਤੀ ਹੈ। ਬਹੁਤ ਸ਼ਕਤੀ ਹੈ ਤੁਹਾਡੇ ਅੰਦਰ, ਕਿਤੇ ਜਾਣ ਦੀ ਲੋੜ ਨਹੀਂ। ਗੁਰਬਾਣੀ ਪੜ੍ਹੋ, ਬੁੱਕ ਪੜ੍ਹੋ, ਗੁਰੂ ਘਰ ਜਾਓ ਅਤੇ ਆਪਣਾ ਕੰਮ ਕਰੋ। ਕਦੇ ਵੀ ਕਿਸੇ ਪਿੱਛੇ ਨਾ ਜਾਓ। ਜਿਵੇਂ ਅੱਜ ਕੱਲ੍ਹ ਮੈਂ ਅਸੀਂ ਨਾ ਇਲੈਕਸ਼ਨਾਂ 'ਚ ਜਾ ਜਾ ਦੇਖ ਲਿਆ ਬਾਈ, ਬਹੁਤ ਜਗ੍ਹਾ ਆ। ਨਾਲੇ ਤਾਂ ਹਜ਼ਾਰ ਦੋ ਹਜ਼ਾਰ ਖਰਚ ਕੇ ਆਉਣਾ। ਜਿਨ੍ਹਾਂ ਕੋਲੇ ਪੈਸਾ ਹੁੰਦਾ ਨਾ, ਉਹ ਤਾਂ ਬੈਠੇ ਹੁੰਦੇ ਨੇ ਬਾਈ ਏ ਸੀ ਗੱਡੀਆਂ 'ਚ, ਜਿਨ੍ਹਾਂ ਕੋਲ ਫੋਰਚੂਨਰਾਂ ਗੱਡੀਆਂ ਨੇ। ਸਾਡੇ ਵਰਗੇ ਮਾਰਦੇ ਨੇ ਨਾਅਰੇ ਗਰਮੀ 'ਚ, ਅਤੇ ਜਿੰਨਾ ਪਿੱਛੇ ਮਾਰੀ ਦੇ ਨੇ ਉਹ ਸਟੇਜ ਤੋਂ ਉਤਰੇ ਚੱਲ ਏ ਸੀ ਵਾਲੀ ਗੱਡੀ। ਸਾਡੇ ਵਰਗੇ ਉੱਥੇ ਭੈਣ ਚੋ ਪਾਣੀ ਮੁੱਲ ਦੀ, ਪਾਣੀ ਦੀ ਬੋਤਲ ਵੀ ਆਪ ਮੁੱਲ ਲੈਣੀ ਪੈਂਦੀ ਬਈ। ਇਸ ਲਈ ਵੀਰੇ ਤੁਹਾਡੇ ਘਰ ਦੇ ਕੰਮ ਆਉਣਗੇ, ਕੋਈ ਨਹੀਂ ਕੰਮ ਆਉਂਦਾ। ਮੰਤਰੀ ਸ਼ੰਤਰੀ ਨੂੰ ਹਾਂ ਆ ਜਾਂਦੇ ਨੇ ਜੇ ਕੋਈ, ਪਰ ਇਹੋ ਜਿਹਾ ਕੰਮ ਹੀ ਨਾ ਕਰੋ ਇਹਨਾਂ ਦੀ ਲੋੜ ਪਏ। ਮਿਹਨਤ ਕਰੋ, ਲੋੜ ਹੀ ਨਹੀਂ। ਇਸ ਕਰਕੇ ਹੁਣ ਆਪਾਂ ਆਪਣੀ, ਇਹ ਮੇਰੀ ਰਿਆਸਤ ਹੈ, ਇੱਥੇ ਹੀ ਰਾਜੇ ਹਾਂ ਆਪਾਂ। ਦੇਖੋ ਓਏ ਰੋਜ਼ੀ, ਡਰਿਪ ਲੱਗੀ ਨਾ, ਹੌਲੀ ਹੌਲੀ ਅੱਖ ਪੱਟਣ ਲੱਗ ਗਈ ਇਹ। ਇਹ ਵੀ ਸੁਣਦੀ ਹੈ ਸਾਰੀਆਂ ਗੱਲਾਂ। ਬੜਾ ਦਿਲ ਕਰਦੇ ਮੈਂ ਚੱਲ ਕਰੀਏ ਗੱਲਾਂ ਬੰਦਿਆਂ ਨਾਲ। ਹੁਣ ਇੰਨੀ ਗਰਮੀ ਹੈ, ਕਿਹੜਾ ਬੰਦਾ ਜਾਊਗਾ ਦੱਸੋ? ਕਿੰਨਾ ਪਿੱਛੇ ਵੋਟਾਂ ਮੰਗਦੇ ਫਿਰੀਏ, ਮੁੜ ਕੇ ਲੱਭਦੇ ਨਹੀਂ। ਉਹਦੇ ਲਈ ਵੀ, ਲੱਭਣ ਲਈ ਵੀ ਅੱਗੇ ਇੱਕ ਬੰਦਾ ਹੋਣਾ ਚਾਹੀਦਾ ਤੁਹਾਡਾ ਲਈ, ਜਿਹੜਾ ਤੁਹਾਨੂੰ ਲੈ ਜੇ। ਆਪਣੇ ਨੂੰ ਆਪਾਂ ਨੂੰ ਕੌਣ ਲੱਭਦਾ? ਆਪਾਂ ਨੂੰ ਸਾਲੇ ਘਰ ਦੇ ਨਹੀਂ ਲੱਭਦੇ ਮੁੜ ਕੇ, ਤਾਂ ਇਹ ਬੇਗਾਨਾ ਕੀ ਲੱਭਣਾ। ਆ ਪਿੰਡ ਦਾ ਸਰਪੰਚ ਮਗਰ ਲੱਗ ਜਾਓ, ਪਿੰਡ ਦਾ ਸਰਪੰਚ ਲੱਭ ਜਾਓ, ਉਦੋਂ ਮਗਰੋਂ ਤਾਂ ਕਹਿ ਦਿਓ, ਇਹ ਤਾਂ ਫੇਰ ਮੰਤਰੀ ਬਣ ਜਾਣਾ ਇਹਨਾਂ ਨੇ, ਇਹਨਾਂ ਨੇ ਕਿੱਥੇ ਲੱਭਣਾ। ਇਸ ਲਈ ਜਾਓ, ਮੈਂ ਇਹ ਨਹੀਂ ਕਹਿੰਦਾ ਵੀ ਜਾਓ ਨਾ, ਜਾਓ ਜ਼ਰੂਰ, ਪਰ ਰੋਜ਼ ਨਾ, ਕਦੇ ਕਦੇ ਜਾਓ। ਉਹ ਸੱਜਣ ਨਾਲ ਜਾਓ ਜਿਹੜੇ ਜਿਹੜਾ ਕੱਲ੍ਹ ਨੂੰ ਜਿਹਦੀ ਬਾਂਹ ਫੜ ਕੇ ਤੁਸੀਂ ਕੋਈ ਕੰਮ ਜੇ ਲੈਣਾ ਵੀ ਹੋਇਆ ਤਾਂ ਲੈ ਸਕਦੇ ਹੋ। ਐਵੇਂ ਜਣੇ ਖਣੇ ਨਾਲ ਨਾ ਜਾਇਆ ਕਰੋ। ਤੁਹਾਡੀ ਉੱਥੇ ਜਾ ਕੇ ਮੈਂ ਦੇਖਿਆ ਬਹੁਤ ਘੱਟ ਕਈ ਵਾਰ ਰਿਸਪੈਕਟ ਹੁੰਦੀ ਹੈ। ਜਿਨ੍ਹਾਂ ਕੋਲ ਕਰੋੜਾਂ ਰੁਪਈਏ, ਕੰਮ ਉਹਦਾ ਹੁੰਦਾ ਬੰਦੇ ਦਾ ਜਿਹਦੇ ਕੋਲੇ ਘੱਟੋ ਘੱਟ ਦੋ ਤਿੰਨ ਚੰਗੀ ਤਕੜੀ ਗੱਡੀ ਹੈ, ਉਹਦਾ ਹੁੰਦਾ। ਸਾਡੇ ਵਰਗਿਆਂ ਦਾ ਕੀ ਹੋਣਾ? ਸਾਡੇ ਵਰਗਿਆਂ ਤਾਂ ਨਾਅਰੇ ਮਾਰਨੇ ਆ। ਗਰਮੀ 'ਚ ਉੱਥੇ ਮਰੋ ਭੈਣ ਚੋ ਜਾ ਕੇ, ਇੱਧਰੋਂ ਘਰ ਦੇ ਗਾਲਾਂ ਕੱਢਦੇ ਨੇ, ਪੱਠੇ ਕੌਣ ਬੁੜਾ ਪਾਊਗਾ? ਹਾਂ ਵੀਰੇ, ਨਾਲੇ ਆਉਣ ਲੱਗਿਆ ਹਜ਼ਾਰ ਦੋ ਹਜ਼ਾਰ ਖਰਚ ਕੇ ਆਓ। ਸ਼ਾਮ ਨੂੰ ਦਾਰੂ ਪੀਣੀ ਹੈ ਜੀ, ਨਹੀਂ ਨਹੀਂ ਮੀਟ ਨਾਲ ਰੋਟੀ ਖਾਵਾਂਗੇ। ਜਦੋਂ ਜੇਬ 'ਚੋਂ ਲਾਉਣੇ ਹੁੰਦੇ ਉਦੋਂ ਕੋਈ ਵੀ ਨਹੀਂ ਖੜ੍ਹਦਾ, ਸਭ ਭੱਜ ਜਾਂਦੇ। ਫਿਰ ਚਲੋ ਆਪਾਂ ਤਾਂ ਪਰਮਾਤਮਾ ਵੱਲੋਂ ਫਿਰ ਇਹ ਹੁੰਦਾ ਨਾ ਵੀ ਭੈਣ ਚੋ ਇੱਜ਼ਤ ਵੀ ਜ਼ਰੂਰੀ ਚੀਜ਼ ਹੈ ਨਾ। ਬਾਈ ਮੈਂ ਇਹ ਦੇਖਿਆ, ਪਾਣੀ ਦੀ ਬੋਤਲ ਲੈਣ ਨਹੀਂ ਗੱਡੀ 'ਚ ਉਤਰਦਾ ਕੋਈ। ਇਲੈਕਸ਼ਨ 'ਚ ਕਦੀ ਜਾ ਕੇ ਦੇਖੋ, ਜੇ ਨਾਲ ਪੰਜ ਦਸ ਹੋਣਗੇ ਨਾ, ਪਾਣੀ ਦੀ ਬੋਤਲ ਲੈਣ ਨੂੰ ਸ਼ਰਮ ਮੰਨਦੇ ਨੇ। ਅਗਲਾ ਕਹਿੰਦਾ ਯਾਰ ਵੀਹ ਰੁਪਏ ਲੱਗਣਗੇ। ਜੇ ਕਿਤੇ ਰੋਟੀ ਖਾਣ ਬਹਿ ਜਾਓ, ਰੋਟੀ ਦਾ ਬਿੱਲ ਇੱਕ ਅੱਧਾ ਤਾਂ ਵਿਚਾਰਾ ਦੇ ਦੂਗਾ, ਦੂਜਾ ਉਹ ਪਰਾਂ ਨੂੰ ਲੰਘ ਜੂਗਾ ਹੱਥ ਧੋਣ, ਖੜ੍ਹਦਾ ਨਹੀਂ। ਆਪਣੇ ਹੋਈਆਂ ਨੇ, ਉਹ ਹੁੰਦੀਆਂ ਕਈਆਂ ਨਾਲ, ਕਈ ਦੱਸਦੇ ਨਹੀਂ, ਪਰ ਆਪਣੇ ਨਾਲ ਹੋਈਆਂ। ਆਪਾਂ ਤਾਂ ਇੱਕ ਬੰਦੇ ਨਾਲ ਜਾਈਦਾ ਬਾਈ, ਜਾਂ ਇੱਕ ਦੋ ਬੰਦੇ ਨੇ ਜਿਹਨਾਂ ਨਾਲ ਜਾਈਦਾ। ਨਜ਼ਾਰੇ ਜ਼ਿੰਦਗੀ ਦੇ, ਪਰ ਆਪਣਾ ਕੰਮ ਵੱਲ ਹੁਣ ਜ਼ਿਆਦਾ ਮੈਨੂੰ ਪੰਜ ਛੇ ਮਹੀਨੇ ਹੋ ਗਏ ਕੰਮ ਵੱਲ ਫੋਕਸ, ਔਰ ਬਾਬੇ ਨੇ ਬਾਂਹ ਵੀ ਫੜੀ ਹੈ। ਗੁਰੂ ਘਰ ਜਾਈਦਾ ਸਵੇਰੇ ਉੱਠ ਕੇ, ਗੁਰਬਾਣੀ ਪੜ੍ਹੀ ਦੀ ਹੈ, ਇਹਨਾਂ ਦੀ ਸੇਵਾ ਕਰੀਦੀ ਹੈ, ਬੁੱਕਾਂ ਪੜ੍ਹੀ ਦੀਆਂ ਨੇ। ਸਭ ਤੋਂ ਵੱਡੀ ਚੀਜ਼ ਇਹੀ ਹੈ, ਜਿਹੜਾ ਪੜ੍ਹ ਗਿਆ ਉਹ ਬਚ ਗਿਆ। ਤੁਹਾਨੂੰ ਕੁਛ ਕੋਈ ਨਹੀਂ ਸਿਖਾ ਸਕਦਾ, ਸਿਰਫ ਇਹ ਸਿਖਾ ਸਕਦੀ ਜ਼ਿੰਦਗੀ ਦੇ ਰੰਗ ਬੁੱਕ ਕੀ ਚੀਜ਼ ਹੈ, ਲਾਈਫ ਕੀ ਹੈ। ਪਲੀਜ਼ ਪੜ੍ਹਿਆ ਕਰੋ ਬੁੱਕਾਂ, ਚੰਗੇ ਕੰਮ ਕਰਿਆ ਕਰੋ, ਘਰੇ ਕੰਮ ਕਰਿਆ ਕਰੋ। ਇਲੈਕਸ਼ਨਾਂ 'ਚ ਜਿਹੜਾ ਮੇਰਾ ਵੀਰ ਜਾਂਦਾ ਜਾਏ, ਜੀ ਸਦਕੇ ਜਾਏ। ਇਹ ਨਾ ਕਿਹਨੂੰ ਭਾਈ ਗਾਲਾਂ ਕੱਢਣ ਲੱਗ ਜਾਵੇ ਵੀ ਤੂੰ ਕਿਵੇਂ ਡੱਕਦਾ ਉਹ, ਤੂੰ ਤਾਂ ਆਪ ਜਾਂਦਾ। ਮੈਂ ਜਾਂਦਾ, ਪਰ ਮੈਂ ਰੋਜ਼ ਨਹੀਂ, ਕਦੇ ਕਦੇ ਹਫ਼ਤੇ ਜਾਈਦਾ, ਕਦੇ ਜਾਣਾ ਵੀ ਜ਼ਰੂਰੀ ਹੈ। ਆਪਾਂ ਇਹ ਨਹੀਂ ਕਹਿੰਦੇ ਜਾਓ ਨਾ, ਪਰ ਇਹ ਹੈ ਬਾਈ ਜ਼ਿਆਦਾ ਟਾਈਮ ਉੱਧਰ ਨਾ ਦਿਆ ਕਰੋ, ਕਿਸੇ ਪਿੱਛੇ ਲੜਿਆ ਨਾ ਕਰੋ, ਬਸ ਆਹ ਗੱਲ ਹੈ। ਕਿਸੇ ਪਿੱਛੇ ਜਿੱਦਿਆ ਨਾ ਕਰੋ, ਠੀਕ ਹੈ। ਚੰਗਾ, ਓਕੇ, ਬਾਏ। ਕਰੀਏ ਪੂਰੀ ਇਹਨੂੰ, ਨਾਲੇ ਦੇਖਾਂਗੇ ਕਿਵੇਂ ਠੀਕ ਹੈ ਇਹ।